22 ਜਨਵਰੀ ਅਯੋਧਿਆ ਵਿਖੇ ਸ਼੍ਰੀ ਰਾਮ ਮੰਦਿਰ ਵਿੱਚ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਪੰਜਾਬ ਸਰਕਾਰ ਵੱਲੋਂ ਨਾ ਹੀ ਕੋਈ ਛੁੱਟੀ ਦਿੱਤੀ ਗਈ ਅਤੇ ਨਾ ਹੀ ਇਸ ਦੀ ਖੁਸ਼ੀ ਮਨਾਈ ਗਈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਰਾਜੇਸ਼ ਬਾਘਾ ਜੀ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਸਭ ਲਈ ਪੰਜਾਬ ਸਰਕਾਰ ਨੂੰ ਰਾਮ ਨਾਮ ਲੇਵਾ ਸੰਗਤਾਂ ਅਤੇ ਸਮੂਹ ਪੰਜਾਬੀਆਂ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਜੈ ਸ਼੍ਰੀ ਰਾਮ। ਪੂਰੇ ਵਿਸ਼ਵ 'ਚ ਅਯੁੱਧਿਆ ਵਿੱਚ ਜਿਹੜਾ ਮੰਦਿਰ ਬਣਿਆ ਪ੍ਰਭੂ ਸ਼੍ਰੀ ਰਾਮ ਜੀ ਦਾ, ਜਿੱਥੇ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਮੋਦੀ ਜੀ ਨੂੰ ਸਭ ਲੋਕਾਂ ਨੇ ਬਹੁਤ ਬਹੁਤ ਵਧਾਈਆਂ ਦਿੱਤੀਆਂ। ਪੂਰੇ ਵਿਸ਼ਵ 'ਚ ਵਧਾਈਆਂ ਆਈਆਂ। ਪੂਰੇ ਸਨਾਤਨੀਆਂ ਨੂੰ, ਚਾਹੇ ਉਹ ਸਾਡਾ ਕ੍ਰਿਸਚਨ ਭਾਈਚਾਰਾ ਹੋਵੇ, ਮੁਸਲਿਮ ਭਾਈਚਾਰਾ ਹੋਵੇ, ਜੈਨ ਸਮਾਜ ਦੇ ਲੋਕ ਜਾਂ ਸਾਡੇ ਬੁੱਧ ਧਰਮ ਦੇ ਲੋਕ, ਸਭ ਨੇ ਵਧਾਈਆਂ ਦਿੱਤੀਆਂ। ਸਾਡੇ ਸਿੱਖ ਭਰਾਵਾਂ ਨੇ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ। ਇੱਥੋਂ ਤੱਕ ਕਿ ਸਾਡਾ ਜਿਹੜਾ ਬਹੁਤ ਸਾਰੇ ਨਿਹੰਗ ਜਥੇਬੰਦੀਆਂ ਨੇ ਉੱਥੇ ਲੰਗਰ ਵੀ ਲਗਾਇਆ। ਇਹ ਇੱਕ ਸਾਡਾ ਭਾਈਚਾਰਾ ਮੈਸੇਜ ਦਿੰਦਾ ਵੀ ਅਸੀਂ ਇੱਕ ਹਾਂ। ਸਾਡੀ ਪੰਜਾਬ ਸਰਕਾਰ ਜਿਹੜੀ ਛੋਟੀ ਛੋਟੀ ਗੱਲ ਤੇ ਬਹੁਤ ਵੱਡੀਆਂ ਵੱਡੀਆਂ ਐਡਾਂ ਦਿੰਦੀ ਆ, ਆਪਣਾ ਪ੍ਰਚਾਰ ਕਰਦੀ ਆ, ਚਾਹੇ ਉਹ ਪ੍ਰਚਾਰ 'ਚ ਕੋਈ ਦਮ ਵੀ ਨਾ ਹੋਵੇ, ਝੂਠੀ ਐਡ ਬਣਾ ਕੇ ਬਹੁਤ ਆਪਣਾ ਕ੍ਰੈਡਿਟ ਲੈਣ ਦੀ ਗੱਲ ਕਰਦੀ ਆ। ਨਾ ਤੇ ਉਹਨਾਂ ਨੇ ਕੋਈ ਇਸ਼ਤਿਹਾਰ ਦਿੱਤਾ, ਨਾ ਹੀ ਵਧਾਈ ਦੇ ਕੋਈ ਟਵੀਟ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਛੁੱਟੀ ਦੀ ਵੀ ਲੋਕਾਂ ਦੀ ਮੰਗ ਸੀ। ਪੰਜਾਬ ਦੇ ਬਹੁਤ ਸਾਰੇ ਸਨਾਤਨੀ ਲੋਕ ਚਾਹੁੰਦੇ ਸੀ ਵੀ ਉਸ ਦਿਨ ਛੁੱਟੀ ਹੋਵੇ, ਪਰੰਤੂ ਕੋਈ ਛੁੱਟੀ ਨਹੀਂ ਕੀਤੀ ਗਈ। ਜਿੱਥੋਂ ਬਾਕੀ ਸਾਰੇ ਸਮਾਜ, ਚਾਹੇ ਅਨੁਸੂਚਿਤ ਜਾਤੀ ਸਮਾਜ, ਪਿਛੜਾ ਸਮਾਜ ਹੋਵੇ ਜਾਂ ਘੱਟ ਗਿਣਤੀ ਹੋਣ, ਸਭ ਨੇ ਬਹੁਤ ਬਹੁਤ ਵਧਾਈ ਦਿੱਤੀ ਕਿ ਇੱਕ ਲੱਖਾਂ ਸਾਲਾਂ ਤੋਂ ਜਿਹੜੀ ਸਾਡੀ ਆਸਥਾ ਆ ਤੇ ਹਜ਼ਾਰਾਂ ਸਾਲਾਂ ਤੋਂ ਸਾਡੀ ਮਾਨਤਾ ਆ, ਉਹਨੂੰ ਇੱਕ 500 ਸਾਲ ਬਾਅਦ ਸਾਡੀ ਆਸਥਾ ਪੂਰੀ ਹੋਈ ਆ ਤੇ ਨਰਿੰਦਰ ਮੋਦੀ ਜੀ ਤੇ ਪੂਰੇ ਸਮਾਜ ਨੇ ਬਹੁਤ ਖੁਸ਼ੀ ਮਨਾਈ ਤੇ ਅਸੀਂ ਵੀ ਸਾਰਿਆਂ ਨੇ ਰਲ ਕੇ ਬਹੁਤ ਪੰਜਾਬ ਵਾਸੀਆਂ ਨੇ ਖੁਸ਼ੀ ਮਨਾਈ ਆ। ਪਰੰਤੂ ਪੰਜਾਬ ਸਰਕਾਰ ਦੇ ਇਸ ਰਵੱਈਏ ਤੋਂ ਸਾਰੇ ਲੋਕ ਬਹੁਤ ਦੁਖੀ ਆ। ਅਸੀਂ ਇਹਦੀ ਨਿੰਦਾ ਕਰਦੇ। ਮੈਂ ਵੀ ਰਜੇਸ਼ ਬਾਘਾ, ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਦਾ, ਇਸ ਗੱਲ ਦੀ ਬਹੁਤ ਨਿੰਦਾ ਕਰਦਾ ਕਿ ਪੰਜਾਬ ਸਰਕਾਰ ਨੇ ਜਿਹੜਾ ਕਦਮ ਚੁੱਕਿਆ, ਇਹ ਗਲਤ ਸੀ। ਇਹ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਪੂਰੇ ਸਨਾਤਨੀਆਂ ਤੋਂ ਕਿ ਇਹਨਾਂ ਨੂੰ ਛੁੱਟੀ ਵੀ ਕਰਨੀ ਚਾਹੀਦੀ ਸੀ ਤੇ ਉਸ ਦਿਨ ਉਹ ਇਸ ਖੁਸ਼ੀ ਵਿੱਚ ਤੇ ਸਭ ਨਾਲ ਰਲ ਕੇ ਖੁਸ਼ੀ ਮਨਾਉਣੀ ਚਾਹੀਦੀ ਸੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।